ਉਹਦੇ ਵਿੱਚੋਂ ਸੱਤ ਅੱਠ ਕਿਲੋ ਸੱਤ ਅੱਠ ਕਿਲੋਮੀਟਰ ਚਾਲੂ ਹੋ ਜਾਏਗਾ ਮਿਡ ਜੁਲਾਈ ਚ, ਬਾਕੀ ਮਿਡ ਅਕਤੂਬਰ ਚ, ਮਤਲਬ ਅਕਤੂਬਰ ਪੰਦਰਾਂ ਤੱਕ ਇਹ ਤੇਈ ਕਿਲੋਮੀਟਰ ਦਾ ਤੇਈ ਕਿਲੋਮੀਟਰ ਸਾਈਕਲ ਟਰੈਕ ਚਾਲੂ ਹੋ ਜਾਏਗਾ। ਕੰਮ ਚੱਲ ਰਿਹਾ, ਕੰਟਰੈਕਟ ਦਿੱਤਾ ਜਾ ਚੁੱਕਾ ਹੈ। ਇਹ ਜਿਹੜੀ ਆਪਣੀ ਐਲੀਵੇਟਡ ਰੋਡ ਹੈ, ਇਹਦੇ ਨਾਲ ਨਾਲ ਸੱਤ ਸੌ ਪਾਰਕਿੰਗ ਸਲੋਟ ਵੀ ਬਣ ਰਹੇ ਆ, ਉਹਦਾ ਇੱਕ ਮਈ ਨੂੰ ਟੈਂਡਰ ਨਿਕਲ ਜਾਏਗਾ। ਬਾਕੀ ਤੁਹਾਡੇ ਰੇਲਵੇ ਸਟੇਸ਼ਨ ਅਪਗ੍ਰੇਡ ਹੋ ਰਹੇ ਦੋਨੋਂ, ਢੰਡਾਰੀ ਹੋ ਗਿਆ, ਮੇਨ ਰੇਲਵੇ ਸਟੇਸ਼ਨ ਲੱਗਿਆ ਹੋਇਆ। ਇਹ ਵੀ ਆਪਣੇ ਦੀਪਕ ਬਿਲਡਰ ਵਾਲੇ ਕੰਟਰੈਕਟਰਸ ਨੂੰ ਕੰਮ ਮਿਲਿਆ ਹੋਇਆ। ਉਹਨਾਂ ਨਾਲ ਮੈਂ ਪਰਸੋਂ ਹੀ ਮੀਟਿੰਗ ਕੀਤੀ ਹੈ ਔਰ ਉਹਨਾਂ ਨੇ ਵੀ ਪ੍ਰੋਮਿਸ ਕੀਤਾ ਕਿ ਜਿਹੜਾ ਹੈਗਾ ਇਸ ਸਾਲ ਦੇ ਐਂਡ ਤੱਕ ਕਾਫੀ ਕੰਮ ਇਹਦਾ ਖਤਮ ਹੋ ਜਾਏਗਾ। ਫੋਕਲ ਪੁਆਇੰਟ ਸਾਰੇ ਫੇਸ ਅੱਠ, ਪੰਦਰਾਂ ਸਾਲ ਹੋ ਗਏ ਸੀ ਮੈਨੂੰ ਸੁਣਦੇ ਕਿ ਜੀ ਜਿਹੜੇ ਫੋਕਲ ਪੁਆਇੰਟ ਦੀਆਂ ਸੜਕਾਂ ਬੜੀਆਂ ਟੁੱਟੀਆਂ, ਬੜਾ ਬੁਰਾ ਹਾਲ ਹੈ, ਬਹੁਤ ਹੁੰਦਾ। ਉਹ ਵੀ ਫੋਕਲ ਪੁਆਇੰਟ ਦੀਆਂ ਸੜਕਾਂ ਸਾਰੀਆਂ ਲੇ ਹੋ ਗਈਆਂ, ਮਤਲਬ ਕਿ ਔਰ ਉਹ ਵੀ ਸੱਤਰ ਪਰਸੈਂਟ ਸੜਕਾਂ ਆਰਸੀਸੀ ਲੇ ਹੋਈਆਂ ਵੀ ਜਲਦੀ ਦੇ ਨੇ, ਹੁਣ ਟੁੱਟਣਗੀਆਂ ਨਹੀਂ ਜਾਂ ਦੁਬਾਰਾ ਰੀਲੇਇੰਗ ਦੀ ਜ਼ਰੂਰਤ ਨਹੀਂ ਪਏਗੀ। ਬਾਕੀ ਇੰਡਸਟਰੀ ਰਿਲੇਟਡ ਕੋਈ ਬੜਾ ਬੱਤੀ ਸਾਲ ਪੁਰਾਣਾ ਇਸ਼ੂ ਚੱਲ ਰਿਹਾ ਸੀ ਓਟੀਐਸ ਦਾ, ਪੀਐਸਆਈਸੀ ਦੇ ਪਲਾਟ ਦਾ, ਉਹ ਵੀ ਚਾਰ ਸੌ ਤੀਹ ਕਰੋੜ ਰੁਪਇਆ ਸਾਡੇ ਇੰਡਸਟਰੀਸਟ ਭਰਾਵਾਂ ਦਾ ਫਾਇਦਾ ਹੋਇਆ। ਗਿਆਰਾਂ ਸੌ ਕੁਛ ਇੰਡਸਟਰੀਜ਼ ਦਾ ਬੈਨੀਫਿਟ ਹੈ ਉਹਦੇ ਵਿੱਚ। ਉਹ ਓਟੀਐਸ ਡਿਕਲੇਅਰ ਹੋ ਗਈ ਹੈ, ਉਹਦੀ ਨੋਟੀਫਿਕੇਸ਼ਨ ਵੀ ਹੋ ਗਈ ਹੈ, ਕੰਮ ਵੀ ਚਾਲੂ ਹੋ ਗਿਆ ਜਿੰਨੇ ਜਿੰਨੇ ਉਹ ਸਕੀਮ ਵਿੱਚ ਕਰਨਾ ਹੈਗਾ। ਹੁਣ ਰੀਸੈਂਟਲੀ ਅਸੀਂ ਸਿਵਲ ਹਸਪੀਟਲ ਜਿਹੜਾ ਹੈਗਾ, ਜਿਨ੍ਹਾਂ ਕੋਲ ਈਐਸਆਈ ਨਹੀਂ ਹੈ ਜਾਂ ਤੁਹਾਡੇ ਲਈ ਕੰਮ ਕਰਦੇ ਆ ਬੰਦੇ, ਉਹ ਵੀ ਪੂਰਾ ਰੈਨੋਵੇਟ ਹੋ ਗਿਆ। ਉਹ ਕਿਸੇ ਵੇਲੇ ਜੇ ਕੋਈ ਇੱਥੋਂ ਪਹਿਲਾਂ ਗਿਆ ਸਿਵਲ ਹਸਪੀਟਲ, ਹੁਣ ਦੇਖੋਗੇ ਜ਼ਮੀਨ ਅਸਮਾਨ ਦਾ ਫਰਕ ਹੈ। ਤੁਸੀਂ ਆਪ ਜਿਹੜੇ ਤੁਹਾਡੇ ਲਈ ਕੰਮ ਕਰਦੇ ਆ, ਕੋਈ ਕੁਛ ਹੈ, ਸਿਵਲ ਹਸਪੀਟਲ ਜਾ ਕੇ ਇਲਾਜ ਕਰਨ। ਜਿਹੜਾ ਉਹਦਾ ਆਪਰੇਸ਼ਨ ਥੀਏਟਰ ਆ, ਉਹ ਬਿਲਕੁਲ state of the art O T ਬਣਾਈ ਆ ਅਸੀਂ, ਜਿਹੜੀ ਪ੍ਰਾਈਵੇਟ ਹਸਪੀਟਲਾਂ 'ਚ ਵੀ ਕਈਆਂ 'ਚ ਹੈ ਨਹੀਂ। ਕੋਈ ਢਾਈ ਪੌਣੇ ਤਿੰਨ ਕਰੋੜ ਰੁਪਏ ਦੀ ਓਟੀ ਹੈਗੀ ਹੈ। It is amazing. ਇੱਕ ਬਣ ਚੁੱਕੀ ਹੈ, ਦੂਜੀ ਹੁਣ ਅਸੀਂ ਬਣਵਾ ਰਹੇ ਹਾਂ। ਜਿਹੜਾ ਅਸੀਂ ਹੁਣ ਲੋਕਲ ਕੰਮ ਚਾਲੂ ਕੀਤਾ ਹੈ, ਦੋ ਸੌ ਕਿਲੋਮੀਟਰ ਸੜਕ ਰਿਪੇਅਰ ਹੋ ਰਹੀ ਹੈ ਲੁਧਿਆਣੇ ਵਿੱਚ। ਸਾਰੀ ਸੜਕਾਂ ਦੇ ਖੱਬੇ ਸੱਜੇ ਫਲੋਰੈਸੈਂਟ ਉਹ ਲਗਾ ਰਹੇ ਆ, ਕੀ ਨਾਮ, ਲਾਈਟ ਲਾਈਟਿੰਗ, ਉਹ ਜਿਹੜੀਆਂ ਸਟ੍ਰਿਪਸ ਹੁੰਦੀਆਂ ਉਹ ਲੱਗ ਰਹੀਆਂ ਤਾਂ ਕਿ ਐਕਸੀਡੈਂਟ ਘੱਟੋ ਘੱਟ ਹੋਣ। ਰਾਤ ਵੇਲੇ ਪਤਾ ਨਹੀਂ ਲੱਗਦਾ ਕਦੋਂ ਸੜਕ ਕਿੱਥੇ ਖੱਬੇ ਖਤਮ ਹੋ ਗਈ ਜਾਂ ਸੱਜੇ ਖਤਮ ਹੋ ਗਈ, ਉਹ ਸਾਈਕਲ ਸਕੂਟਰ ਵਾਲੇ ਵਿਚਾਰੇ ਗਿਰ ਜਾਂਦੇ ਆ। ਤੀਜੀ ਗੱਲ, ਟਰਾਂਸਫਾਰਮਰ, ਸਾਡੇ ਗਰਮੀਆਂ 'ਚ ਬਹੁਤ ਲੋਡ ਸ਼ੈਡਿੰਗ ਹੁੰਦੀ, ਘੱਟ ਤਾਂ ਹੁਣ ਆਪਣੇ ਸ਼ਾਰਟੇਜ ਤਾਂ ਹੈ ਨਹੀਂ ਬਿਜਲੀ, ਪਰ ਲੋਡ ਸ਼ੈਡਿੰਗ ਹੁੰਦੀ ਹੈ। ਜਿਹੜੀ ਢਾਈ ਸੌ ਟਰਾਂਸਫਾਰਮਰ ਪੂਰੇ ਲੁਧਿਆਣੇ 'ਚ ਲੱਗ ਰਿਹਾ, ਅੱਸੀ ਟਰਾਂਸਫਾਰਮਰ ਲੱਗ ਚੁੱਕੇ ਆ ਔਰ ਮਈ ਦੇ ਐਂਡ ਤੱਕ ਢਾਈ ਸੌ ਦੇ ਵਿੱਚੋਂ ਇੱਕ ਸੌ ਸੱਤਰ ਬਾਕੀ ਜਿਹੜੇ ਟਰਾਂਸਫਾਰਮਰ ਆ, ਉਹ ਮਈ ਐਂਡ ਤੱਕ ਲੱਗ ਜਾਣਗੇ, ਜਦੋਂ ਪੂਰੀ ਗਰਮੀ ਹੋਏਗੀ। ਫਾਲਟ ਐਤਕੀ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਜ਼ੀਰੋ ਹੋਣਗੇ, ਪਰ ਬਹੁਤ ਘੱਟ ਜਾਣਗੇ। ਉਸ ਤੋਂ ਇਲਾਵਾ ਲਾਈਟਾਂ ਲੱਗ ਰਹੀਆਂ ਤਾਂ ਕਿ ਉਹਦੇ ਨਾਲ ਲਾਅ ਐਂਡ ਆਰਡਰ we better ਹੋ ਜਾਂਦਾ, ਕਿਉਂਕਿ ਸ਼ਹਿਰ ਲਾਈਟਡ ਰਹਿੰਦਾ। ਔਰ ਲਾਈਟਾਂ ਤੋਂ ਇਲਾਵਾ ਸਾਰੇ ਪਾਰਕ ਵੀ ਮਤਲਬ ਕਿ ਰੈਨੋਵੇਟ ਹੋ ਰਹੇ, ਸਭ ਕੁਝ ਹੋ ਰਿਹਾ। ਤਿੰਨ ਸੜਕਾਂ ਅਸੀਂ ਲੁਧਿਆਣੇ ਦੀਆਂ ਆਇਡੈਂਟੀਫਾਈ ਕੀਤੀਆਂ, ਜਿਹੜੀਆਂ ਅਸੀਂ ਬਿਲਕੁਲ ਯੂਰਪ ਵਰਗੀਆਂ ਬਣਾਉਣੀਆਂ, ਜਿਹਦੇ ਵਿੱਚ ਪੇਵਰ ਲਗਾਉਣੇ ਆ, ਬੈਂਚ ਵੀ ਲੱਗਣਗੇ, ਖੱਬੇ ਸੱਜੇ ਸਾਈਕਲ ਟਰੈਕ ਵੀ ਹੋਏਗਾ ਔਰ ਗੱਡੀਆਂ ਵੀ ਵਿੱਚੋਂ ਜਾਣਗੀਆਂ। ਇਹ ਜਿਹੜੀਆਂ ਤਿੰਨ ਸੜਕਾਂ ਮੈਂ ਤੁਹਾਨੂੰ ਦੱਸ ਦਿੰਦਾ ਕਿਹੜੀਆਂ ਹੈਗੀਆਂ, ਉਹਦੀ ਪਲੈਨਿੰਗ ਚੱਲ ਰਹੀ ਹੈ। ਬਾਹਰਲੇ ਆਰਕੀਟੈਕਟ ਔਰ ਇੱਥੇ ਲੋਕਲ ਆਰਕੀਟੈਕਟ ਦੋਨੋਂ ਇਨਵੋਲਵ ਕੀਤੇ ਜਾ ਰਹੇ ਆ। ਇੱਕ ਰੋਡ ਹੈਗੀ ਹੈ ਫੁਆਰੇ ਵਾਲੇ ਚੌਕ ਤੋਂ ਲੈ ਕੇ ਆਰਪੀ ਚੌਕ ਤੱਕ ਵਾਇਆ ਘੁਮਾਰ ਮੰਡੀ। ਦੂਜੀ ਦੂਜੀ ਰੋਡ ਹੈਗੀ ਹੈ ਜਗਰਾਉਂ ਪੁਲ ਤੋਂ ਲੈ ਕੇ ਸ਼ੇਰਪੁਰ ਚੌਕ ਤੱਕ। ਤੀਜੀ ਰੋਡ ਹੈਗੀ ਹੈ ਜਿਹੜਾ ਕਿ ਲੁਧਿਆਣਾ ਮਸ਼ਹੂਰ ਹੈ ਹਮੇਸ਼ਾ ਆਪਣਾ ਰਿਹਾ, ਚੌੜਾ ਬਾਜ਼ਾਰ। ਚੌੜੇ ਬਾਜ਼ਾਰ ਨੂੰ ਵੀ ਅਸੀਂ ਇਹ ਕਰ ਰਹੇ ਹਾਂ, ਕਿਉਂਕਿ ਅਸੀਂ ਆਪਾਂ ਜਾਂਦੇ ਹੀ ਹਾਂ ਬਾਹਰ ਫੋਰਨ 'ਚ, ਆਪਾਂ ਕਹਿੰਦੇ ਹਾਂ ਜੀ ਓਲਡ ਟਾਊਨ ਜਾਣਾ ਹੈ ਜੀ, ਉੱਥੇ ਜਾਣਾ ਹੈ, ਮਤਲਬ ਡਾਊਨ ਟਾਊਨ ਜਾਣਾ ਹੈ, ਓਲਡ ਟਾਊਨ ਜਾਣਾ ਹੈ। ਹੁਣ ਇਹ ਆਪਾਂ ਲੁਧਿਆਣੇ ਵਾਲੇ ਵੀ ਕਹਿਣਗੇ ਕਿ ਡਾਊਨ ਟਾਊਨ ਜਾਣਾ ਹੈ, ਉੱਥੇ ਲੋਕਾਂ ਨੂੰ ਲੈ ਕੇ ਜਾਣਾ। ਅਸੀਂ ਬੈਸਟ ਪੋਸੀਬਲ ਚੌੜਾ ਬਾਜ਼ਾਰ, ਜਿੰਨਾ ਕੋ ਚੌੜਾ ਹੈਗਾ, ਉਹਨੂੰ ਮਤਲਬ ਪੂਰਾ ਵਰਤੋਂ ਚ ਆਵੇ ਔਰ ਪੂਰਾ ਸੋਹਣਾ ਕਰ ਰਹੇ ਹਾਂ। ਹੋਰ ਕਿਸੇ ਭਰਾ ਦਾ ਕੋਈ ਕੁਐਸਚਨ ਹੋਵੇ ਜਾਂ ਕੋਈ ਸਵਾਲ ਹੋਵੇ, ਮੈਂ ਹਾਜ਼ਰ ਹਾਂ, ਮੈਂ ਜਵਾਬ ਦਊਂਗਾ, ਦੱਸੋ ਮੈਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸੰਜੀਵ ਅਰੋੜਾ ਜੀ, ਬਹੁਤ ਹੀ ਕਰਮਠ, ਦੇਖੋ ਪਾਰਟੀਆਂ ਤੋਂ ਵੀ ਉੱਪਰ ਉੱਠ ਕੇ ਅੱਜ ਦੀ ਜਦੋਂ ਦੇ ਇਹ ਇੱਥੇ ਮੈਂਬਰ ਰਾਜ ਸਭਾ ਬਣੇ ਆ, ਤੁਸੀਂ ਦੇਖੋ ਲੁਧਿਆਣਾ ਦੀ ਨੁਹਾਰ ਚੇਂਜ ਕਰਤੀ ਇਹਨਾਂ ਨੇ।
ਭਈਆ ਭਈਆ
ਐਲੀਵੇਟਡ ਰੋਡ ਦੀ ਇਹਨਾਂ ਨੇ ਗੱਲ ਦੱਸੀ ਹੈ, ਉਹ ਪ੍ਰੋਜੈਕਟ ਬਿਲਕੁਲ ਵਾਕਿਆ ਹੀ ਰੋਲ ਰਿਹਾ ਸੀਗਾ। ਅਰੋੜਾ ਸਾਹਿਬ, ਜਦੋਂ ਤੁਸੀਂ ਆਏ, ਮੈਂ ਕਿਹਾ ਜੀ ਰੋਡ ਦੇ ਉੱਤੇ ਇਹਨਾਂ ਨੇ ਰੋਜ਼ ਡਿਊਟੀ ਦਿੱਤੀ, ਉੱਥੇ ਰੋਜ਼ ਡਿਊਟੀ ਦੇਣ ਦੇ ਕਾਰਨ ਹੀ ਉਹ ਸਾਨੂੰ ਸੁਵਿਧਾ ਮਿਲ ਸਕੀ, ਨਹੀਂ ਤਾਂ।
ਇੰਨੇ ਮਿੱਟੀ ਘੱਟੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਸੀ। ਗੱਡੀ ਵਾਲਾ ਤਾਂ ਫੇਰ ਵੀ ਸੌਖਾ ਸੀ, ਜਿਹੜਾ ਬੰਦਾ ਸਕੂਟਰ ਤੇ ਚੱਲਦਾ ਸੀ ਉਹਦੇ ਲਈ ਬਹੁਤ ਹੀ ਜ਼ਿਆਦਾ ਦਿੱਕਤ ਸੀਗੀ, ਬਹੁਤ ਹੀ ਰੋਜ਼ ਐਕਸੀਡੈਂਟ ਹੁੰਦੇ ਸੀਗੇ। ਉਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਇਹਨਾਂ ਨੇ ਹੋਰ ਸਾਰੇ ਜਿਹੜੇ ਕੰਮ ਡਿਟੇਲ ਦੇ ਵਿੱਚ ਦੱਸੇ ਆ, ਇਹਨਾਂ ਨੇ ਪਾਰਟੀ ਤੋਂ ਉੱਪਰ ਉੱਠ ਕੇ ਚਾਹੇ ਇਹਨਾਂ ਨੂੰ ਗਡਕਰੀ ਸਾਹਿਬ ਨੂੰ ਮਿਲਣਾ ਪਿਆ, ਚਾਹੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸੇ ਵੀ ਮੰਤਰੀ ਨੂੰ ਮਿਲਣਾ ਪਿਆ, ਇਹ ਸਪੈਸ਼ਲੀ ਜਾ ਕੇ ਉੱਥੇ ਮਿਲਦੇ ਰਹੇ ਔਰ ਸਾਡੇ ਲੁਧਿਆਣਾ ਦੇ ਵਾਸਤੇ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤੇ। ਅੱਜ ਸਾਡੇ ਕੋਲ ਇਹ ਰੱਖ ਬਾਗ ਦੇ ਵਿੱਚ ਆਏ ਆ, ਅਸੀਂ ਵੀ ਆਪਣੀਆਂ ਕੁਝ ਡਿਮਾਂਡਸ ਇਹਨਾਂ ਮੂਹਰੇ ਜ਼ਰੂਰ ਰੱਖਣੀਆਂ ਚਾਹਾਂਗੇ। ਦੇਖੋ, ਇੱਥੇ ਸਾਰੇ ਸਾਡੇ ਵਰਕਰਸ ਗਰੁੱਪ ਬੈਠੇ ਆ, ਸਾਡੇ ਕੌਂਸਲਰ ਸਾਹਿਬਾਨ ਜੋ ਕਿ ਇਸ ਏਰੀਏ ਦੇ, ਇਸ ਇਲਾਕੇ ਦੇ ਕੌਂਸਲਰ ਸਾਹਿਬਾਨ, ਮੈਡਮ ਨੰਦਨੀ ਜੀ ਵੀ ਇੱਥੇ ਆਏ ਹੋਏ ਨੇ। ਉਹਨਾਂ ਸਭ ਨੇ ਵੀ ਸਾਡੀ ਇਹ ਗੁਜ਼ਾਰਿਸ਼ ਹੈ ਕਿ ਇੱਕ ਤਾਂ ਵਾਕਰਸ ਦੇ ਵਾਸਤੇ ਕਈ ਵਾਰੀ ਇੱਥੇ ਥੋੜੀ ਲਾਈਟ ਦੀ ਪ੍ਰੋਬਲਮ ਹੈਗੀ ਆ, ਵਾਸ਼ਰੂਮ ਦੀ ਸਫਾਈ ਦੀ ਪ੍ਰੋਬਲਮ ਹੈਗੀ ਹੈ, ਔਰ ਉਹਦੇ ਨਾਲ ਨਾਲ ਸਾਡੇ ਤਿੰਨ ਚਾਰ ਇੱਥੇ ਸਿੰਗਿੰਗ ਪ੍ਰੋਗਰਾਮ ਦੇ ਗਰੁੱਪ ਚੱਲਦੇ ਹੈਗੇ ਆ। ਇੱਥੇ ਆਡੀਟੋਰੀਅਮ ਬਣਿਆ ਹੋਇਆ, ਉਹਦੇ ਵਿੱਚ ਅਸੀਂ ਮਿਊਜ਼ਿਕ ਫੈਨ ਫੈਮਿਲੀ ਗਰੁੱਪ ਦੇ ਨਾਂ ਦੇ ਨਾਲ ਇੱਕ ਐਂਟਰਟੇਨਮੈਂਟ ਗਰੁੱਪ ਚਲਾਉਂਦੇ ਆ। ਉੱਥੇ ਸਕੂਲਾਂ ਦੇ ਬੱਚੇ ਵੀ ਆਉਂਦੇ ਆ, ਅਸੀਂ ਸ਼ਾਮ ਨੂੰ ਆਏ ਹੋਏ ਸਾਰੇ ਬੱਚਿਆਂ ਨੂੰ ਉੱਥੇ ਟ੍ਰੇਨਿੰਗ ਵੀ ਦਿੰਦੇ ਆ। ਉਹਦੇ ਵਾਸਤੇ ਅਰੋੜਾ ਜੀ ਤੁਹਾਨੂੰ ਇੱਕ ਸਪੈਸ਼ਲ ਰਿਕੁਐਸਟ ਲਾਣੀ ਚਾਹਾਂਗੇ। ਉੱਥੇ ਇੱਕ ਤਾਂ ਸ਼ੈੱਡ ਨਹੀਂ ਪਿਆ ਹੋਇਆ, ਬਾਰਿਸ਼ ਵਾਲੇ ਦਿਨ ਪ੍ਰੋਬਲਮ ਆਉਂਦੀ ਹੈ, ਔਰ ਇੱਕ ਪੱਖੇ ਨਹੀਂ ਲੱਗੇ ਹੋਏ, ਧੁੱਪ ਵੀ ਰਹਿੰਦੀ ਹੈ। ਉਹਦੇ ਵਾਸਤੇ ਤੁਹਾਨੂੰ ਅਸੀਂ ਬੇਨਤੀ ਲਾਵਾਂਗੇ, ਪ੍ਰੋਜੈਕਟ ਦੇ ਵਿੱਚ ਤੁਸੀਂ ਆਪਣੇ 'ਚ ਰੱਖ ਲਈਓ। ਤੁਸੀਂ ਵੈਸੇ ਸਾਨੂੰ ਪਹਿਲਾਂ ਹੀ ਅਸ਼ੋਰ ਕਰਤਾ ਕਿ ਜਿਹੜੀਆਂ ਵੀ ਮੰਗਾਂ ਰੱਖੀਆਂ ਜਾਣਗੀਆਂ ਉਹਨਾਂ ਨੂੰ ਪੂਰਾ ਕਰੋਗੇ। ਇਹਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਤੇ ਮੈਂ ਆਪਣੇ ਸੀਨੀਅਰ ਆਪਣੇ ਪ੍ਰਭਾਕਰ ਸਾਹਿਬ ਨੂੰ ਔਰ ਢਾਂਡ ਸਾਹਿਬ ਨੂੰ ਕਹੂੰਗਾ ਕਿ ਆ ਕੇ ਇਹਨਾਂ ਦਾ ਸਵਾਗਤ ਕੀਤਾ ਜਾਵੇ। ਮੈਂ ਲੇਡੀਜ਼ ਨੂੰ ਵੀ ਮੈਂ ਲੇਡੀਜ਼ ਨੂੰ ਵੀ ਬੇਨਤੀ ਲਾਉਂਗਾ ਕਿ ਅੱਗੇ ਆ ਕੇ ਆ ਕੇ ਇੱਥੇ ਸਟੇਜ ਉੱਤੇ ਇਹਨਾਂ ਦਾ ਸਵਾਗਤ ਕੀਤਾ ਜਾਵੇ। Thank you sir, thank you. ਲੋ ਜੀ, ਮੈਂ ਪ੍ਰਭਾਕਰ ਸਾਹਿਬ ਨੂੰ ਕਹੂੰਗਾ ਕਿ ਸੰਜੀਵ ਅਰੋੜਾ ਜੀ ਦੀ ਸ਼ਾਨ ਵਿੱਚ ਦੋ ਸ਼ਬਦ ਜ਼ਰੂਰ ਕਹਣ।
ਅੱਜ ਬਹੁਤ ਫਖਰ ਦੀ ਗੱਲ ਹੈ ਕਿ ਸੰਜੀਵ ਅਰੋੜਾ ਜੀ, ਜਿਹੜੇ ਕਿ ਜਦੋਂ ਇਹ ਸੱਤਵੀਂ ਪੜ੍ਹਦੇ ਸੀਗੇ, ਮੈਂ ਉਦੋਂ ਦਾ ਇਹਨਾਂ ਦਾ ਵਾਕਫ ਹੈ। ਇਹਨਾਂ ਦੇ ਪਾਪਾ ਪ੍ਰਾਣ ਅਰੋੜਾ ਜੀ ਮੇਰੇ ਬੜੇ ਪ੍ਰੇਮੀ ਸੀਗੇ, ਬੜੇ ਅੱਛੇ ਦੋਸਤ ਸੀਗੇ ਤੇ ਤੁਹਾਡੇ ਕਲਾਸ ਫੈਲੋ ਰਹੇ ਹੈ ਉਹ ਜਵਾਹਰ ਜੀ ਦੇ ਬੱਚੇ, ਠੀਕ ਹੈ, ਉਹ ਵੀ ਮੇਰੇ ਕਲਾਇੰਟ ਸੀਗੇ। ਮੈਂ ਉਦੋਂ ਸਟੇਟ ਬੈਂਕ ਜੌਬ ਕਰਦਾ ਸੀ ਤੇ ਮੈਂ ਚਾਰ ਲਾਈਨਾਂ ਇਹਨਾਂ ਦੀਆਂ ਬੜੀਆਂ ਮੁਖਤਲਿਫ ਢੰਗ ਨਾਲ ਲਿਖੀਆਂ ਹੈਗੀਆਂ ਕਿ मेरे मुखालफत मेरे मुखालफों में चर्चा है कि आदमी तो अच्छा है, मेरे मुखालफों में चर्चा है आदमी तो अच्छा है, मगर इसमें कुछ ऐब है। वो ऐब क्या है? ये गरीबों की सुनता है, गरीबों की तकलीफें दूर करता है, सच्चाई का साथ देता है, आंख मिलाकर बात करता है और सिर उठाकर चलता है।
मुखालफत जो करते हैं उनको दूसरे की अच्छाइयाँ बुराइयां ही नजर आती हैं। और मुझे यकीन है, मैं जैसा जितना मेरा तजुर्बा है, जितनी देर से मैं इनको जानता हूँ और जैसा आप लोग सारे समझते हैं, जैसे इन्होंने डेवलपमेंट की है लुधियाना की अपने तीन सालों में, मैं सामने एग्जाम्पल खड़ा हूँ। पिछले दिनों ये इनको इत्तेफाक हुआ हमारे सीनियर सिटीजन डी ब्लॉक में आने का, तो हमने छोटी सी रिक्वेस्ट की, सर ये बूढ़े लोग हैं, हम यहाँ पर करते हैं। इन्होंने उसी वक्त ग्यारह लाख रुपए का चेक हमें, ये लो भाई। I I believe that he might have forgotten, आपको भूल गया होगा। इनके साथ जवाहर ओसवाल जी थे, ग्यारह लाख रुपए उन्होंने हमें उसी वक्त अनाउंस कर दिया। सो जो जिसने कर्म करके दिखाया है, जिसने करके दिखाया कि मैं कुछ कर सकता हूँ, is an example before you, and I believe and I wish that all of us should, should support to Mister Arora with whole heart. तो इनके लिए जोरदार तालियां, big hand. Thank you very much.
ਬਾਊ ਜੀ ਅੱਗੇ ਆਓ ਜਰਾ, ਅੱਗੇ ਅੱਗੇ ਕਿੱਥੇ ਨੇ? ਹਾਂਜੀ ਹਾਂਜੀ।
ਇਹ ਸਾਡੇ ਵੀਰ ਬਸੰਤ ਪਾਰਕ ਐਸੋਸੀਏਸ਼ਨ ਤੋਂ ਇੱਥੇ ਅਰੋੜਾ ਜੀ ਦਾ ਸਵਾਗਤ ਵਾਸਤੇ ਆਏ। Thank you.
ਆ ਪ੍ਰੈਸ ਵਾਲੇ ਮੇਰੇ ਵੀਰ ਥੋੜਾ ਜਿਹਾ ਸਾਈਡ ਤੇ ਹੋ ਜਾਓ। ਆਪਾਂ ਸਾਰੇ ਜਾਣੇ ਇੱਥੇ ਇਕੱਠੇ ਹੋਏ ਆ ਸਾਡੇ ਅਸ਼ੋਕ ਬਾਊ ਜੀ ਕਰਕੇ। ਮੈਂ ਕਿਹਾ ਸਾਰੇ ਜਾਣੇ ਸਾਡੇ ਸੰਜੀਵ ਜੀ ਦੀ ਤਾਰੀਫ ਕਰਦੇ ਆ, ਜਿਹੜੇ ਉਹਨਾਂ ਨੂੰ ਲਿਆਉਣ ਵਾਲੇ ਸਾਡੇ ਅਸ਼ੋਕ ਬਾਊ ਜੀ। ਤੇ ਮੈਂ ਸੰਜੀਵ ਜੀ ਬਾਰੇ ਕੀ ਕਹਾਂ, ਦੇਖੋ ਅਸੀਂ ਮਿਲਣਗੰਜ ਰਹਿੰਦੇ ਆ, ਸਾਨੂੰ ਪਤਾ ਲੱਗਿਆ, ਬਾਊ ਜੀ ਨੇ ਦੱਸਿਆ, ਅਸੀਂ ਇੱਥੇ ਪਹੁੰਚੇ, ਇੱਥੇ ਪਹੁੰਚੇ ਆ ਤਾਂ ਸਾਡਾ ਸਾਰਿਆਂ ਦਾ ਮਕਸਦ ਇੱਕ ਹੋਣਾ ਚਾਹੀਦਾ।
ਪਬਲਿਕ ਦੇਖਦੀ ਪਿੱਛੇ।
ਅੱਜ ਪਹਿਲਾਂ ਇੱਕ ਵਾਰੀ ਸੰਜੀਵ ਜੀ ਜ਼ੋਰ ਦੀ ਤਾੜੀਆਂ ਲਾ ਦਿਓ ਜੀ ਸਾਰੇ ਜਣੇ। ਤੇ ਆਪਾਂ ਉਹਨਾਂ ਨੂੰ ਇੱਕ ਵਾਅਦਾ ਕਰਕੇ ਜਾਣਾ ਬਈ ਆਹ ਇਲਾਕੇ 'ਚ ਉਹਨਾਂ ਨੇ ਜਿਹੜੀ ਤਰੱਕੀ ਦੀਆਂ ਗੱਲਾਂ ਕੀਤੀਆਂ ਨਾ, ਅੱਜ ਤੱਕ ਕਿਸੇ ਸਾਡੇ ਕੋਲ ਐਮਐਲਏ, ਕਿਸੇ ਐਮਪੀ ਨੇ ਵੀ ਨਹੀਂ ਕੀਤੀਆਂ। ਆ ਕੇ ਚਲੇ ਗਏ, ਪਰ ਇਹਨਾਂ ਨੇ ਦੇਖੋ ਅਸੀਂ ਉਧਰੋਂ ਆਏ ਤੇ ਇਹਨਾਂ ਨੇ ਕਿਹਾ ਸ਼ੇਰਕੋਟ ਚੋਂ ਚੌਂਕ ਤੋਂ ਲੱਗ ਕੇ ਜਗਰਾਉਂ ਪੁਲ ਤੱਕ ਇੱਕ ਐਦਾਂ ਦੀ ਰੋਡ ਬਣੂਗੀ ਬਈ ਫੋਰਨ ਕੰਟਰੀ ਵਾਂਗੂ ਸਾਈਕਲ ਰੋਡ ਲਹਿਦਾ ਬਣੂਗਾ, ਵੀ ਸਾਡੇ ਮਨ ਨੂੰ ਹੀ ਖੁਸ਼ੀ ਹੋ ਗਈ। ਇਹਨਾਂ ਨੇ ਬਹੁਤ ਵਧੀਆ ਵਧੀਆ ਕੀਤੀਆਂ ਤੇ ਅਸੀਂ ਇਹਨਾਂ ਦੀਆਂ ਵੋਟਾਂ ਏਦਾਂ ਪਾਉਣੀਆਂ ਬਈ ਸਾਰੇ ਡੱਬੇ ਭਰ ਜਾਣ, ਮਸ਼ੀਨਾਂ ਵੀ ਚੀਂ ਚੀਂ ਕਰਨ ਲੱਗ ਪੈਣ ਬਈ ਸੰਜੀਵ ਜੀ ਸੰਜੀਵ ਜੀ ਹੋਣਾ ਸ਼ੁਰੂ ਹੋ ਜਾਵੇ। ਜ਼ੋਰ ਦੀ ਤਾੜੀਆਂ ਲਾ ਦਿਓ ਸਾਰੇ। ਤੇ ਇੱਕ ਤਾੜੀਆਂ ਸਾਡੇ ਅਸ਼ੋਕ ਬਾਊ ਜੀ ਲਈ ਵੀ ਲਾ ਦਿਓ ਜੀ ਸਾਰੇ ਜਣੇ। Thank you sir.
ਤਾਂ ਭਾਈ ਸਾਹਿਬ ਨੇ,
ਸੰਜੀਵ ਵਰਮਾ, ਸੰਜੀਵ ਵਰਮਾ, ਸੰਜੀਵ ਵਰਮਾ।
ਆਹ ਸੰਜੀਵ ਵਰਮਾ ਜੀ ਨੇ, ਪਹਿਲਾਂ ਤਾਂ ਇਹਨਾਂ ਦਾ ਨਾਮ ਹੀ ਮੇਰੇ ਵਾਲਾ, ਫਿਰ ਤਾਂ ਇਹਨਾਂ ਦੀ ਗੱਲ ਮੰਨਣੀ ਪਊ। ਔਰ ਦੂਜੀ ਗੱਲ, ਮੈਂ ਇਹਨਾਂ ਨੂੰ ਪ੍ਰੋਮਿਸ ਕਰਦਾ, ਜਿਹੜੇ ਇਹਨਾਂ ਨੇ ਦੋ ਤਿੰਨ ਕੰਮ ਕਹੇ ਆ, ਨੰਦਨੀ ਜੀ ਇੱਥੇ ਹੈਗੇ ਆ, ਅਸੀਂ ਜੁਆਇੰਟ ਮੀਟਿੰਗ ਕਰਕੇ ਇਹ ਕੰਮ ਚਾਲੂ ਕਰਾ ਦਾਂਗੇ। ਸਿਰਫ ਇਹ ਨਹੀਂ ਕਿ ਕਹਿ ਕੇ ਜਾ ਰਹੇ ਆ ਹੋ ਜਾਊਗਾ। ਇਹ ਜਿੰਨੇ ਤੁਸੀਂ ਕੰਮ ਕਹੇ ਆ, ਇਹ ਅਸੀਂ ਜਲਦੀ ਤੋਂ ਜਲਦੀ ਚਾਲੂ ਕਰਾ ਦਾਂਗੇ। ਲਾਈਟਾਂ ਤਾਂ ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਜਿੱਥੇ ਜਿੱਥੇ ਤੁਸੀਂ ਕਹੋਗੇ। ਇਹਨਾਂ ਦਾ ਨੰਬਰ ਲੈ ਲਓ ਤੁਸੀਂ। ਨਹੀਂ ਨਹੀਂ, ਤੁਸੀਂ ਨੰਬਰ ਦੇ ਦਿਓ। ਇਹ ਜਿਹੜੀਆਂ ਲਾਈਟਾਂ ਹੈ, ਉਹ ਤਾਂ ਦੋ ਚਾਰ ਦਿਨਾਂ 'ਚ ਹੀ ਅਸੀਂ ਚਾਲੂ ਕਰਾ ਦਾਂਗੇ ਲਗਾਉਣੀਆਂ। ਇੱਕ ਇਹਨਾਂ ਨੇ ਉਹ ਸ਼ੈੱਡ ਕਿਹਾ, ਸ਼ੈੱਡ ਦੇਖ ਲੈਂਦੇ ਆ ਕਿੱਥੇ ਹੈ, ਕਿੱਥੇ ਹੈ, ਕਿੱਥੇ?
ਬਿਲਕੁਲ ਨਾਲ ਹੀ ਹੈ ਜੀ ਆ ਜਿਹੜਾ।
ਬਟ ਬਟ ਠੀਕ ਆ, ਉੱਥੇ ਦੇਖ ਲੈਂਦੇ ਆ। ਤੇ ਸ਼ੈੱਡ ਓਪਨ ਬਣਾਉਣਾ, ਬਸ ਸਿਰਫ ਛੱਤਣਾ ਹੈ ਉੱਪਰ?
ਹਾਂਜੀ ਹਾਂਜੀ ਬਿਲਕੁਲ ਬਣਿਆ ਹੋਇਆ ਸਰ, ਪੂਰਾ ਆਡੀਟੋਰੀਅਮ ਬਣਿਆ ਹੋਇਆ, ਪੌੜੀਆਂ ਬਣੀਆਂ ਹੋਈਆਂ ਬੈਠਣ ਵਾਸਤੇ, ਮੈਡਮ ਵੀ ਆਏ ਆ।
ਮਤਲਬ ਬਾਰਿਸ਼ ਔਰ ਧੁੱਪ ਤੋਂ ਬਚਣ ਲਈ ਸ਼ੈੱਡ ਚਾਹੀਦਾ। ਉਹ ਉਹ ਬਣ ਬਣ ਗਿਆ ਤੁਹਾਡਾ, ਪਰ ਇਹ ਚਲੋ ਹੁਣ ਹੋ ਗਿਆ, ਹੁਣ ਆਪਾਂ ਇਸ ਹਫਤੇ ਚ ਕਰਾ ਦਿੰਦੇ ਹਾਂ। ਹੋਰ ਤੀਜੀ ਗੱਲ ਕੀ ਕਹੀ ਸੀ?
ਹੋਰ ਸਰ, ਵਾਸ਼ਰੂਮ ਹੈਗੇ ਆ, ਉਹਨਾਂ ਦੀ ਵੀ ਹੋਰ ਪ੍ਰੋਪਰ ਕੇਅਰ ਹੋ ਜਾਵੇ। ਇੱਕ ਵਾਸ਼ਰੂਮ ਹੋਰ ਬਣ ਇੱਕ ਵਾਸ਼ਰੂਮ ਹੋਰ ਬਣ ਜਾਵੇ, ਪਹਿਲਾਂ ਦੋ ਬਣੇ ਹੋਏ।
ਦੇਖੋ ਜੀ, ਵਾਸ਼ਰੂਮ ਤਾਂ ਮੈਂ ਤੁਹਾਡਾ ਅੱਜ ਅਨਾਉਂਸ ਕਰਕੇ ਜਾ ਰਿਹਾ ਕਿ ਇਹ ਵੀ ਕੰਮ ਚਾਲੂ ਹੋ ਜਾਏ। ਇੱਕ ਜੈਰਲ ਸਾਹਿਬ ਕਹਿ ਰਹੇ ਆ ਕਿ ਕੋਈ ਓਪਨ ਜਿਮ ਵੀ ਚਾਹੀਦਾ ਇੱਥੇ।
ਹਾਂਜੀ ਸਰ।
ਇੱਥੇ।
ਸਰ, ਮੈਂ ਮੁਬਾਰਕ ਤੁਹਾਡੇ।
ਚਲੋ ਠੀਕ ਹੈ, ਮੈਂ ਕਰਾਉਂਦਾ। Thank you ਜੀ, thank you.